ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਜਦੋਂ ਸ਼ਿਮਲੇ ਨੂੰ ਮਿਲਣ ਗਏ ਸਨ ਤੇ ਵਾਪਸ ਆ ਰਹੇ ਸਨ ਤੇ ਹੜ੍ਹ ਆ ਗਿਆ ਰਸਤੇ ਵਿੱਚ। ਇਹ ਕਾਰ ਜੋ ਹੈ ਉਹਨਾਂ ਦੀ ਇਸੇ ਤਰ੍ਹਾਂ ਇੱਥੇ ਸੁਸ਼ੋਭਿਤ ਹੈ, ਜੋ ਕਿ ਪਾਣੀ ਵਿੱਚ ਦੀ ਪਾਰ ਕਿਸ਼ਤੀ ਵਾਂਗ ਤੈਰ ਕੇ ਪਾਰ ਹੋ ਗਈ ਸੀ ਜਦੋਂ ਉਹ ਕਾਲਕਾ ਤੋਂ ਅੰਬਾਲੇ ਨੂੰ ਜਾਣ ਲੱਗੇ ਸਨ। ਸ਼ਿਮਲੇ ਵਾਲੀ ਸੰਗਤ ਨੂੰ ਦਰਸ਼ਨ ਦੇ ਕਰਕੇ ਵਾਪਸ ਆ ਰਹੇ ਸਨ ਤੇ ਦਰਸ਼ਨ ਦੇਣ ਤੋਂ ਬਾਅਦ 'ਚ ਉਹਨਾਂ ਨੂੰ ਆਕਾਸ਼ਬਾਣੀ ਹੋਈ ਕਿ ਆਪ ਜੀ ਅੰਬਾਲੇ ਜਾਓ ਸੰਗਤ ਨੂੰ ਮਿਲਣ ਵਾਸਤੇ, ਸੰਗਤਾਂ ਦਰਸ਼ਨ ਆਪ ਜੀ ਨੂੰ ਉਡੀਕ ਕਰ ਰਹੀਆਂ ਹਨ। ਜਦੋਂ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਅੰਬਾਲੇ ਨੂੰ ਜਾਣ ਲੱਗੇ ਤਾਂ ਰਸਤੇ ਵਿੱਚ ਹੜ੍ਹ ਆਇਆ ਸੀ ਘੱਗਰ ਨਦੀ ਦੇ ਉੱਪਰ, ਤੇ ਘੱਗਰ ਨਦੀ ਨੂੰ ਨਮਸਕਾਰ ਕਰਨ ਵਾਸਤੇ ਮਹਾਰਾਜ ਨੇ ਆਪਣੇ ਚਰਨ ਪਾਣੀ ਵਿੱਚ ਪਾਏ। ਉਸ ਤੋਂ ਬਾਅਦ 'ਚ ਕਾਰ ਘੱਗਰ ਨਦੀ ਵਿੱਚ ਪਾ ਦਿੱਤੀ ਗਈ। ਇਹ ਕਾਰ ਘੱਗਰ ਨਦੀ ਦੇ ਵਿੱਚ ਦੀਆਂ ਕਿਸ਼ਤੀ ਵਾਂਗ ਤੈਰ ਕੇ ਬਾਹਰ ਆ ਗਈ। ਇਹ ਉਹ ਕਾਰ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਜਿਸ ਵਿੱਚ ਕਿ ਸੰਤ ਬਾਬਾ ਹਰੀ ਸਿੰਘ ਜੀ ਵੀ ਸਵਾਰ ਸਨ। ਕਾਲਕਾ ਤੋਂ ਅੰਬਾਲੇ ਜਾਂਦੇ ਸਮੇਂ ਇਹ ਕਾਰ ਵਰਤੀ ਗਈ ਸੀ, ਜੋ ਕਿ ਗੁਰਦੁਆਰਾ ਹੈੱਡ ਦਰਬਾਰ ਪੁਰਾਣ ਖੜ੍ਹੀ ਹੈ ਜੀ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ, ਜਿੱਥੇ ਕਿ ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ। ਸਾਹਮਣੇ ਆਪ ਜੀ ਦੇਖ ਰਹੇ ਹੋ ਸਤਲੁਜ ਦਰਿਆ ਦਾ ਜੋ ਉਹਦੇ ਉੱਪਰ ਪੁਲ ਬਣਿਆ ਹੋਇਆ ਹੈ ਰੋਪੜ ਵਾਲਾ, ਜਿਸ ਦੇ ਉੱਪਰ ਦੀ ਗੱਡੀਆਂ ਆ ਜਾ ਰਹੀਆਂ ਹਨ। ਇਹ ਸਾਹਮਣੇ ਉਹ ਹੈ ਜੀ। ਤੇ ਇਸ ਪਾਸੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੁਸ਼ੋਭਿਤ ਹੈ। ਇਹ ਗੁਰੂ ਕੇ ਨਿਸ਼ਾਨ ਝੁਲਦੇ ਹੋਏ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ। ਤੇ ਉਸ ਤੋਂ ਬਾਅਦ 'ਚ ਸਾਹਮਣੇ ਉਸ ਕਮਰੇ ਵਿੱਚ ਕਾਰ ਖੜ੍ਹੀ ਹੈ ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲਿਆਂ ਦੀ, ਜੋ ਕਿ ਸ਼ਿਮਲੇ ਤੋਂ ਵਾਪਸ ਆਉਂਦੇ ਸਮੇਂ ਕਾਲਕਾ ਕੋਲ ਜਦੋਂ ਪਹੁੰਚੇ ਤਾਂ ਉਹਨਾਂ ਨੂੰ ਆਕਾਸ਼ਬਾਣੀ ਹੋਈ ਕਿ ਆਪ ਜੀ ਨੂੰ ਜੋ ਸੰਗਤ ਹੈ ਅੰਬਾਲੇ ਉਡੀਕ ਰਹੀ ਹੈ। ਸੰਗਤ ਨੂੰ ਮਿਲਣ ਵਾਸਤੇ ਉਹਨਾਂ ਨੇ ਘੱਗਰ ਨਦੀ ਦੇ ਵਿੱਚ ਕਾਰ ਪਾ ਦਿੱਤੀ ਤੇ ਨਦੀ ਪਾਰ ਹੋ ਗਈ। ਸਾਹਮਣੇ ਆਪ ਦਰਸ਼ਨ ਕਰ ਰਹੇ ਹੋ ਜੋ ਮੇਨ ਪੁਲ ਬਣਿਆ ਹੋਇਆ ਹੈ ਰੋਪੜ ਵਾਲਾ ਸਤਲੁਜ ਦਰਿਆ ਦੇ ਉੱਪਰ। ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਜੀ। ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ ਜੀ, ਜੋ ਕਿ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਹੈ ਜੀ। ਆਪ ਜੀ ਦਰਸ਼ਨ ਕਰੋ ਗੁਰਦੁਆਰਾ ਕੋਟ ਪੁਰਾਣ ਰੋਪੜ, ਸਤਲੁਜ ਦਰਿਆ ਦੇ ਉੱਪਰ ਜੋ ਪੁਲ ਬਣਿਆ ਹੋਇਆ ਹੈ।
ਇਹ ਪੁਲ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਥਿਤ ਹੈ। ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ। ਸਾਡਾ ਪਿੰਡ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਹੈ। ਇੱਥੋਂ ਇਹ ਬਿਲਕੁਲ ਕਲੀਅਰ ਨਜ਼ਰ ਆਉਂਦਾ ਹੈ ਜੋ ਪੁਲ ਬਣਿਆ ਹੋਇਆ ਹੈ, ਥੱਲੇ ਜੋ ਪੁਲ ਦੇ ਪਾਣੀ ਆਉਂਦਾ ਹੈ। ਇਹ ਸਾਹਮਣੇ ਪਾਸੇ ਰੋਪੜ ਹੈ, ਚੰਡੀਗੜ੍ਹ ਵਾਲਾ ਪਾਸਾ ਹੈ। ਇੱਧਰ ਆ ਜਾਂਦੇ ਹਾਂ ਤੇ ਇਹ ਆਪਣਾ ਬਲਾਚੌਰ ਵਾਲਾ ਪਾਸਾ ਆ ਜਾਂਦਾ ਹੈ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿੱਚ ਇਹ ਬਹੁਤ ਹੀ ਸੁੰਦਰ ਝਾਕੀਆਂ ਬਣਾਈਆਂ ਗਈਆਂ ਹਨ, ਜੋ ਕਿ ਸਿੰਘਾਂ ਨੂੰ ਤਸੀਹੇ ਦਿੱਤੇ ਗਏ ਸੀਗੇ, ਬੱਚਿਆਂ ਨੂੰ ਤਸੀਹੇ ਦਿੱਤੇ ਗਏ ਸੀਗੇ। ਉਸ ਦੀਆਂ ਬਹੁਤ ਹੀ ਸੁੰਦਰ ਝਾਕੀਆਂ ਬਣਾਈਆਂ ਗਈਆਂ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ। ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਪਿੰਡ ਜੰਡੋਲੀ ਤੋਂ ਆਏ ਹਾਂ। ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਪਾਉਂਦੇ ਹੋਏ, ਬੱਚਿਆਂ ਨੂੰ ਦੁੱਧ ਛਕਾਉਂਦੇ ਹੋਏ, ਇਹ ਨੀਹਾਂ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਦੇ ਹੋਏ, ਇਹ ਟੋਡਰਮਲ ਜੀ ਜ਼ਮੀਨ ਖਰੀਦਦੇ ਹੋਏ ਮੋਹਰਾਂ ਖੜ੍ਹੀਆਂ ਕਰਕੇ, ਤੇ ਕੋਹਲੂ ਵਿੱਚ ਪਰਿਵਾਰ ਨੂੰ ਪੀੜਿਆ ਜਾ ਰਿਹਾ। ਜੋ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਸੀਗਾ, ਉਹਨੂੰ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਵੱਲੋਂ ਬਣਾਈਆਂ ਗਈਆਂ ਜੀ। ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ ਗਏ। ਭਾਈ ਸੁਬੇਗ ਸਿੰਘ ਜੀ, ਭਾਈ ਸਾਹਿਬਾ ਸਿੰਘ ਜੀ ਨੂੰ ਚਰਖੇ 'ਤੇ ਚੜ੍ਹ ਕੇ ਸ਼ਹੀਦ ਕੀਤਾ ਗਿਆ। ਸਿੱਖ ਕਤਲੇਆਮ 1984। ਜੈ ਬਾਬਾ ਸਿੰਘ ਖਟਕੜ ਕਲਾਂ ਅਬਦਾਲੀ ਦਾ ਥਾਪਿਆ ਹੋਇਆ ਸਰਹੰਦ ਦਾ ਨਵਾਬ ਸ਼ਹੀਦ ਕਰਦਾ ਸਿੰਘਾਂ ਨੂੰ।